ਬਦਰੀਨਾਥ ਮੰਦਿਰ ਦੇ ਵਿੱਚ ਜਿਹੜੇ ਯਾਤਰੂ ਆਉਂਦੇ ਆ ਨਾ, ਕਈ ਹੈਲੀਕਾਪਟਰ ਤੇ ਆਉਂਦੇ ਆ। ਇਹ ਦੇਖੋ ਹੈਗਾ, ਉੱਥੇ ਆਪਾਂ ਖੜੇ ਆ, ਉਹ ਬੱਸ ਸਟੈਂਡ ਆ ਵਾਲਾ।
ਦੇਖੋ ਕਿੰਨੇ ਟੂਰਿਸਟ ਇੱਥੋਂ ਆਉਂਦੇ ਆ। ਇਹ ਤੋਂ ਅੱਗੇ ਤਿੱਬਤ ਬਾਰਡਰ ਆ, ਚਾਈਨਾ ਬਾਰਡਰ ਆ, ਉਹ ਵੀ ਤੁਹਾਨੂੰ।
ਜਰਾਬਾਂ, ਕੈਪ ਬੁਣ ਰਹੇ ਆ। ਜਿਹੜੇ ਬਜ਼ੁਰਗ ਆ ਉਹ ਘਰਾਂ 'ਚ ਬੁਣੀ ਜਾਂਦੇ ਆ, ਇਹ ਘਰ ਆ ਇਹਨਾਂ ਦੇ।
ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਸਵੇਰ ਤੋਂ। ਅਸੀਂ ਹੁਣ ਚੱਲ ਪਏ ਆ ਗੋਬਿੰਦ ਘਾਟ ਤੋਂ ਭਾਰਤ ਦੇ ਪਹਿਲੇ ਪਿੰਡ ਤੁਹਾਨੂੰ ਦਿਖਾਉਣ। ਭਾਰਤ ਦਾ ਪਹਿਲਾ ਆਖਰੀ ਪਿੰਡ ਸੀਗਾ, ਹੁਣ ਪਹਿਲਾ ਪਿੰਡ ਕਿਹਾ ਜਾਂਦਾ ਚਾਈਨਾ ਦੇ ਬਾਰਡਰ ਤੇ, ਉਹ ਆਪਾਂ ਦੇਖਣ ਚੱਲੇ ਆ। ਪਿੰਡ ਦਾ ਨਾਮ ਹੈਗਾ ਮਾਨਾ, Mana village of India, first village of India ਕਹਿੰਦੇ ਆ, ਪਹਿਲਾਂ ਲਾਸਟ ਵਿਲੇਜ ਆਫ ਇੰਡੀਆ ਕਹਿੰਦੇ ਸੀਗੇ। ਰਸਤੇ ਦੇ ਚਾਈਨਾ ਬਾਰਡਰ ਆਪਾਂ ਬਸ ਪਹੁੰਚ ਜਾਣਾ ਥੋੜੇ ਟਾਈਮ ਤੇ। ਚਾਈਨਾ ਦੇ ਬਾਰਡਰ ਤੇ ਤੁਹਾਨੂੰ ਦਿਖਾਵਾਂਗੇ ਪਿੰਡ। ਇਹਦੇ ਨਾਲ ਚਾਈਨਾ ਵੀ ਲੱਗਦਾ, ਤਿੱਬਤ ਵੀ ਲੱਗਦਾ ਹੈਗਾ। ਆ ਦੇਖੋ ਪਰਬਤ ਕੱਟ ਕੱਟ ਕੇ ਰੋਡ ਬਣਾਇਆ। ਇਹ ਵੀ ਯਾਰ ਸਰਕਾਰਾਂ ਦੀ।
ਤੁਹਾਨੂੰ ਦੱਸ ਦਿੱਤਾ ਆਪਾਂ ਮਾਨਾ ਪਿੰਡ ਦੇਖਣ ਜਾ ਰਹੇ ਆ, ਜਿਹੜਾ ਭਾਰਤ ਦਾ ਪਹਿਲਾ ਪਿੰਡ ਆ। ਇੱਥੋਂ ਮਤਲਬ ਆਪਣਾ ਦੇਸ਼ ਸ਼ੁਰੂ ਹੁੰਦਾ, ਅੱਗੇ ਚਾਈਨਾ ਦਾ ਬਾਰਡਰ ਆ। ਤੇ ਆ ਦੇਖੋ ਮੇਰੇ ਪਿੱਛੇ ਕਿੰਨੇ ਵੱਡੇ ਪਰਬਤ ਆ, ਇਹ ਸਾਰੇ ਹਿਮਾਲਿਆ ਪਰਬਤ ਆ। ਪਰ ਇਹਨਾਂ ਦੀ ਇੱਕ ਗੱਲ ਆ, ਜਿਹੜੇ ਸ਼ਿਮਲਾ ਦੇ ਵਿੱਚ ਪਹਾੜ ਆ ਨਾ, ਉਹਨਾਂ ਨਾਲੋਂ ਇਹਦਾ ਫਰਕ ਆ। ਉੱਤੇ ਉਹ ਸਾਰੇ ਗ੍ਰੀਨਰੀ ਚ ਆ, ਇਹ ਐਵੇਂ ਦੇ ਆ, ਵੱਡੇ ਪਰਬਤ ਆ। ਉਹ ਦੇਖੋ, ਮੈਨੂੰ ਲੱਗਦਾ ਬਾਰਿਸ਼ ਹੋਊਗੀ ਹਨਾ। ਆਪਾਂ ਰਸਤੇ ਵਿੱਚ ਜਾਂਦੇ ਆ ਤੁਹਾਨੂੰ ਰਸਤਾ ਵੀ ਦਿਖਾਈ ਜਾਂਦੇ ਆ ਤੇ ਉਹਨਾਂ ਦਾ ਰਹਿਣ ਸਹਿਣ ਪਿੰਡ ਵਾਲਿਆਂ ਦਾ ਦੇਖਦੇ ਆ। ਚਮੋਲੀ ਜ਼ਿਲ੍ਹੇ 'ਚ ਇਹ ਪੈਂਦਾ ਹੈਗਾ, ਉੱਤਰਾਖੰਡ 'ਚ। ਆਜੋ।
ਇਹ ਨਾ ਰਸਤੇ 'ਚ ਜਾਂਦਿਆਂ ਆ ਜਿਹੜੀ ਵੈਲੀ ਆ ਨਾ, ਖੀਰੋ ਵੈਲੀ ਆ ਇਹ ਦੇਖੋ, ਉਹ ਨਹੀਂ ਰੱਖੀ। ਰਾਤ ਬਾਰਿਸ਼ ਹੋਈ ਆ ਨਾ, ਉਹਦਾ ਕਰਕੇ ਪਾਣੀ ਗੰਧਲਾ ਅੱਜ। ਅੱਗੇ ਹਰਿਆ ਪਾਣੀ ਹੁੰਦਾ, ਬਲੂ ਪਾਣੀ, ਤੇ ਅੱਜ ਪਾਣੀ ਹੋਰ ਹੀ ਆਈ ਜਾਂਦਾ। ਸੱਪਾਂ ਨੂੰ ਵਲੇਵੇਂ ਖਾਂਦੇ ਰੋਡ ਦੇਖੋ, ਪਰਬਤਾਂ ਨੂੰ ਪਾਰ ਕਰਦੇ ਆਪਾਂ ਤੁਰੇ ਜਾਂਦੇ ਆ। ਇਹ ਪਰਬਤ ਨਾ ਐ ਲੱਗਦਾ ਜਿਵੇਂ ਸੀਮਟ ਦੇ ਬਣੇ ਹੁੰਦੇ, ਇੰਨੇ ਪੱਥਰਾਂ ਦੇ ਬਣੇ ਇਹ, ਬਿਲਕੁਲ ਸਖਤ ਕਠੋਰ ਪਰਬਤ। ਇੱਕ ਹੁੰਦੇ ਨਰਮ, ਇੱਕ ਹੁੰਦੇ ਕਠੋਰ।
ਇਹਨਾਂ ਨੂੰ ਕ੍ਰਾਸ ਕਰਦੇ ਕਰਦੇ ਆਪਾਂ ਪਹੁੰਚ ਹੀ ਜਾਣਾ ਜਲਦੀ। ਹਵਾ ਮੈਂ ਕਹਿੰਦਾ ਜ਼ੀਰੋ ਮਾਈਨਸ ਵਾਰੀ ਵਰਗੀ ਆਉਂਦੀ ਆ, ਨਜ਼ਾਰੇ ਹੀ ਆਉਂਦੇ ਆ। ਆਹ ਸਾਹਮਣੇ ਬੋਰਡ ਲੱਗਿਆ, ਲਿਖਿਆ ਨਾ ਫਸਟ ਇੰਡੀਅਨ ਵਿਲੇਜ ਮਾਨਾ, ਭਾਰਤ ਕਾ ਪ੍ਰਥਮ ਗਾਂਵ। ਅੱਗੇ ਤਿੱਬਤ ਬਾਰਡਰ ਆ, ਚਾਈਨਾ ਬਾਰਡਰ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਲੋਕੇਸ਼ਨ ਦੇਖੋ, ਆਲਾ ਦੁਆਲਾ ਦੇਖੋ ਤੁਸੀਂ। ਲਓ ਜੀ, ਮਾਣਾ ਸ਼ੁਰੂ ਹੋ ਗਿਆ, ਇੰਡੀਆ ਦਾ ਫਸਟ ਵਿਲੇਜ। ਪਹਿਲਾਂ ਨਾ ਇਹਨੂੰ ਇੰਡੀਆ ਦਾ ਲਾਸਟ ਵਿਲੇਜ ਕਿਹਾ ਜਾਂਦਾ ਸੀਗਾ, ਫਿਰ ਇਹਨਾਂ ਨੇ ਪਤਾ ਨਹੀਂ ਇਹਨਾਂ ਦੀ ਕੀ ਸਰਕਾਰ ਨਾਲ ਹੋਈ, ਸਰਕਾਰ ਨੇ ਇਹਨਾਂ ਨੂੰ ਪਹਿਲਾ ਵਿਲੇਜ ਘੋਸ਼ਿਤ ਕਰਤਾ। ਛੋਟਾ ਛੋਟੀਆਂ ਦੁਕਾਨਾਂ, ਬਹੁਤ ਸੋਹਣਾ ਬਾਜ਼ਾਰ। ਇੱਥੇ ਕਹਿੰਦੇ ਸਾਰਾ ਕੁਝ ਨਾ ਹੱਥੀਂ ਬਣਾ ਕੇ ਵੇਚਿਆ ਜਾਂਦਾ, ਮਤਲਬ ਇੰਡੀਅਨ ਲੋਕ ਆ। ਇਸ ਤੋਂ ਅੱਗੇ ਚਾਈਨਾ ਸ਼ੁਰੂ ਹੋ ਜਾਂਦਾ। ਬੜੇ ਟਾਈਮ ਦਾ ਸ਼ੌਂਕ ਸੀਗਾ ਕਿ ਪਿੰਡ ਆਪਾਂ ਨੇ ਦੇਖ ਕੇ ਆਉਣਾ। ਤੁਸੀਂ ਦੇਖਿਓ, ਆਪਾਂ ਇੱਥੋਂ ਦਾ ਰਹਿਣ ਸਹਿਣ ਦੇਖਾਂਗੇ। ਪਰਾਂਠਾ, ਛੋਲੇ ਭਟੂਰੇ, ਦੇਖੋ ਰੈਸਟੋਰੈਂਟ, ਪਕੌੜੇ ਦੇਖੋ ਕਿੱਡੇ ਕਿੱਡੇ ਵੱਡੇ। ਗ੍ਰੇਟ। ਤਪਸ਼, ਧੁੱਪ ਜੀ ਬਹੁਤ ਆ, ਹਵਾ ਠੰਡੀ ਆ ਪਰ ਤਪਸ਼ ਬਹੁਤ ਆ। ਬਾਜ਼ਾਰ ਦੇਖੋ, ਹਰੇਕ ਦੁਕਾਨ 'ਚ ਔਰਤਾਂ ਵੇਚਦੀਆਂ। ਬਾਕੀ ਆਪਾਂ ਦੇਖਦੇ ਆ, ਇੱਥੇ ਭਾਈ ਬੈਠਾ, ਇਹ ਫਲ ਫਰੂਟ ਵੇਚਦਾ। ਆਂਟੀ ਦੇਖ ਲਓ ਬੁਣੀ ਜਾਂਦੀ ਆ, ਸਾਰਾ ਹੱਥੀਂ ਬੁਣਿਆ। ਹਾਂਜੀ, ਹੱਥੀਂ ਬੁਣ ਕੇ ਆ ਸਾਰੀਆਂ ਕੈਪ ਤੋਂ ਬੱਚਿਆਂ ਦੇ ਦੇਖੋ ਸਾਰੇ ਹੱਥੀਂ ਬਣੇ ਆ ਇਹ। ਕਮਾਲ ਦਾ ਬਾਜ਼ਾਰ ਆ। ਮੈਨੂੰ ਤਾਂ ਫੀਲ ਹੋ ਰਿਹਾ ਵਾ ਜਿਵੇਂ ਚਾਈਨਾ 'ਚ ਫਿਰਦੇ ਹੁੰਦੇ ਆਪਾਂ, ਹਨਾ। Great village. ਆਪਣੇ ਭਾਰਤ ਦੇ ਵਿੱਚ ਨਾ, ਹਿੰਦੁਸਤਾਨ 'ਚ ਅਲੱਗ-ਅਲੱਗ ਰੰਗ ਆ, ਸੰਸਕ੍ਰਿਤੀਆਂ, ਅਲੱਗ-ਅਲੱਗ ਸੱਭਿਆਚਾਰ। ਦੇਖੋ ਇਹ ਘਰ ਦੇਖੋ ਕਿੰਨਾ ਸੋਹਣਾ, ਇਹੋ ਜਿਹੇ ਘਰ ਆ, ਡਬਲ ਸਟੋਰੀ ਛੱਤ ਆ।
ਆ ਸਾਰਾ ਪਿੰਡ ਆ ਪਰਬਤਾਂ ਦੇ ਵਿੱਚ, ਸਾਰਾ ਪੈਦਲ ਆ। ਇੱਥੇ ਮਤਲਬ ਬਾਈਕ ਆਪਾਂ ਪਿੱਛੇ ਲਾਤੀ, ਇੱਥੇ ਆਪਾਂ ਉਹ ਨਹੀਂ ਕਰ ਸਕਦੇ, ਆਪਾਂ ਮੋਟਰਸਾਈਕਲ ਨਹੀਂ ਲਿਆ ਸਕਦੇ। ਦੇਖੋ ਉੱਪਰ ਵੀ ਜਿਵੇਂ ਆਪਣੇ ਸ਼ੋਰੂਮ ਆਪਾਂ ਕਹਿ ਸਕਦੇ ਆ, ਸਾਰਾ ਸਮਾਨ, ਟੋਟਲੀ ਸਮਾਨ ਮਿਲਦਾ ਆ। ਗਲੀਆਂ ਪਿੰਡ ਦੇ ਅੰਦਰ ਜਾਂਦੀਆਂ। ਇਹ ਮੇਨ ਬਾਜ਼ਾਰ ਆ ਜਿੱਥੇ ਆਪਾਂ ਜਾ ਰਹੇ ਆ। 3 ਫੁੱਟ ਚੌੜਾ। ਇਹ ਬਾਸਕਟ, ਜੇ ਕੋਈ ਬਜ਼ੁਰਗ ਆ ਤੁਹਾਨੂੰ ਬਾਸਕਟ ਤੇ ਬਿਠਾ ਕੇ। ਦੇਖੋ ਬਾਜ਼ਾਰ ਉੱਪਰ ਨੂੰ ਆ ਸਾਰਾ, ਚੜਾਈ ਚੜ ਕੇ ਆ, ਸਾਰੀਆਂ ਸੀੜੀਆਂ ਉੱਪਰ ਨੂੰ ਹੀ ਜਾਂਦੀਆਂ।
ਆ ਜਾਓ।
ਕਿੰਨਾ ਉੱਚਾ ਯਾਰ, ਸਾਹ ਚੜ ਗਿਆ ਉੱਪਰ ਆਉਂਦੇ ਆਉਂਦੇ, ਸਾਰੀਆਂ ਪੌੜੀਆਂ। ਤਾਂ ਹੀ ਉਹ ਟੋਕਰੀਆਂ ਲੈ ਕੇ ਐਵੇਂ ਖੜੇ ਆ ਨਾ, ਉੱਪਰ ਪਹੁੰਚਾ ਦਿੰਦੇ ਆ, ਮਤਲਬ ਆਪਦੇ ਘਰ ਪਹੁੰਚਾ ਦਿੰਦੇ ਆ।
ਕੀ ਗਿਆ ਆਪਣਾ ਆ ਜਿਹੜਾ ਹੈਗਾ ਆ ਆਪਣੇ ਕੇਦਾਰਨਾਥ ਇੱਥੇ ਤੂੰ ਭੋਲੇਨਾਥ ਦਾ।
ਮੈਂ ਤੈਨੂੰ ਨੀਲਕੰਠ ਕਹੀ ਜਾਣਾ।
ਭਾਈ ਕਿਉਂ ਬਹਿਸ ਕਰੀ ਜਾਂਦੇ? ਘਰਾਂ 'ਚ ਪੇਂਟਿੰਗਾਂ ਐਵੇਂ ਹੁੰਦੀਆਂ ਆ। ਸਾਰੇ ਘਰਾਂ ਦੀਆਂ ਛੱਤਾਂ ਹਰੀਆਂ ਤੇ ਲਾਲ। ਟੂਰਿਜ਼ਮ ਏਰੀਆ, ਇੱਥੋਂ ਇੰਡੀਆ ਆਪਣਾ ਸ਼ੁਰੂ ਹੁੰਦਾ ਇਸ ਪਿੰਡ ਤੋਂ। ਆਂਟੀਆਂ ਬੁਣੀ ਜਾਂਦੀਆਂ, ਬੁਣ ਬੁਣ ਕੇ ਆ ਰੱਖੀ ਜਾਂਦੀਆਂ। ਸਾਰਾ ਸਾਲ ਇਹ ਬਾਜ਼ਾਰ ਐਵੇਂ ਹੀ ਚੱਲਦਾ ਰਹਿੰਦਾ। ਜਦੋਂ ਸ਼ਾਇਦ ਬਰਫ਼ ਪੈਂਦੀ ਹੋ ਨਾ, ਸਤੰਬਰ ਨਵੰਬਰ ਤੋਂ ਲੈ ਕੇ, ਉਦੋਂ ਸ਼ਾਇਦ ਇਹ ਬਾਜ਼ਾਰ ਬੰਦ ਹੋਊਗਾ। ਉਹ ਟਾਵਰ ਕੀ, ਉਹ ਉੱਪਰ ਟਾਵਰ ਲੱਗਿਆ ਉਹ ਬਸ ਉਹ ਪਰਬਤ ਤੋਂ ਪਾਰ ਆਪਣਾ ਉੱਥੋਂ ਤੱਕ ਹੀ ਇੰਡੀਆ, ਅੱਗੇ ਚਾਈਨਾ ਤਿੱਬਤ ਦਾ ਬਾਰਡਰ। ਕੁਦਰਤ ਦੇ ਵਿੱਚ ਵਸਿਆ ਇਹ ਪਿੰਡ ਕਿਸੇ ਵੀ ਮੈਂ ਕਹਿੰਦਾ ਕਾਇਨਾਤ ਤੋਂ ਘੱਟ ਨਹੀਂ ਹੈਗਾ। ਤੁਸੀਂ ਧਿਆਨ ਨਾਲ ਦੇਖਿਓ। ਇੱਕ ਤਾਂ ਖਾਣ ਪੀਣ ਦਾ ਰੋਜ਼ਗਾਰ, ਇੱਕ ਆ ਕੱਪੜੇ, ਇਹੋ ਜਿਹੇ ਸਵਾਟਰ ਸਾਰੇ ਹੱਥ ਨਾਲ ਬਣੇ ਆ। ਕਿੰਨੇ ਡਿਜ਼ਾਈਨ ਪਿਆ, ਸ਼ਾਲ ਸਾਰੇ ਉੱਨ ਦੇ ਅਲੱਗ-ਅਲੱਗ ਬਣੇ ਆ, ਵਧੀਆ ਟੌਪ ਦੇ ਮਤਲਬ।
ਹਰੇਕ ਜਗ੍ਹਾ ਤੇ ਤੁਹਾਨੂੰ ਬੁਣਦੇ ਦਿਖਾਈ ਦੇਣਗੇ। ਆਹ ਰੈਸਟੋਰੈਂਟ ਬਣਿਆ ਕਿੰਨਾ ਸੋਹਣਾ, ਕਿ ਮੰਦਿਰ ਆ। ਹਵਾ ਕਿੰਨੀ ਠੰਡੀ ਆ ਰਹੀ, ਹਵਾ ਬਹੁਤ ਠੰਡੀ ਆ ਰਹੀ, ਬਹੁਤ ਵਧੀਆ ਲੱਗ ਰਿਹਾ। ਦੇਖੋ ਪਿੱਛੇ ਕਿੰਨੀ ਗ੍ਰੀਨਰੀ ਆ, ਪਿੱਛੇ ਵੀ ਲੋਕ ਆਈ ਜਾਂਦੇ ਆ ਮੇਰੇ। ਇਹ ਸਾਰੇ ਟੂਰਿਜ਼ਮ ਆ। ਦੇਖੋ ਬੈਗ ਬੂਗ ਪਾਏ ਆ। ਇੱਧਰ ਹਰਿਆਲੀ ਆ, ਸਾਹਮਣੇ ਪਰਬਤ। ਨੈਟਵਰਕ ਜ਼ੀਰੋ ਹੈ ਇੱਥੇ, ਜੀਓ ਦਾ, ਹੋਰ ਕੋਈ ਚੱਲਦਾ ਹੋਊਗਾ। ਇਹ ਵੀ ਹੱਥ ਨਾਲ ਬਣੇ ਹੋਏ ਸਾਰੇ। ਦੇਖੋ ਬੈਠਣ ਨੂੰ। ਗ੍ਰਾਮ ਪੰਚਾਇਤ ਮਾਣਾ, ਵੈਰੀ ਗੁੱਡ। ਸਫਾਈ ਬਹੁਤ ਆ। ਇੱਕ ਗੱਲ ਦੇਖੋ, ਕਿਤੇ ਵੀ ਪਾਣੀ ਨਾਲੀ ਨਹੀਂ ਹੈਗੀ, ਸਭ ਕੁਝ ਕਵਰ ਕੀਤਾ ਹੋਇਆ। ਖੇਤਰਫਲ ਸ਼੍ਰੀ ਗਣਪਤੀ। ਉਹ ਘਰ ਦੇ ਪੇਂਟਿੰਗ। ਇੱਥੇ ਕੁਛ ਦੁਕਾਨ ਦਕੂਨ ਬਣਾਉਣ ਲੱਗੇ ਹੋਣੇ, ਜਿਵੇਂ ਆਪਣੇ ਸਰਪੰਚ ਹੁੰਦੇ, ਪ੍ਰਧਾਨ ਜੀ, ਇਹਨਾਂ ਦਾ ਸਟੇ ਆ ਘਰ ਦਾ, ਮਤਲਬ ਘਰ ਹੋਊਗਾ। ਉਹ ਦਰਵਾਜ਼ਾ ਦੇਖੋ, ਇੰਡੀਆ ਦਾ ਝੰਡਾ ਲੱਗਿਆ, ਹਿੰਦੁਸਤਾਨ ਹਮਾਰਾ। ਪੇਂਟਿੰਗ।
ਡੋਲਾ।
ਕਿੰਨੀ ਭੀੜ ਆ ਦੇਖੋ, ਬਾਜ਼ਾਰ ਛੋਟਾ ਤੇ ਸਾਡੇ ਵਰਗੇ ਘੁੰਮਣ ਵਾਲੇ ਜ਼ਿਆਦੇ ਆ। ਪਿੰਡਾਂ ਵਾਲਿਆਂ ਦਾ ਤਾਂ ਦੁਕਾਨਾਂ 'ਚ ਬੈਠ ਕੇ ਉਹ ਕਸਟਮਰਾਂ ਦੀ, ਗਾਹਕਾਂ ਦੀ ਵੇਟ ਕਰਦੇ ਆ। ਬਾਜ਼ਾਰ ਲੰਘ ਕੇ ਨਾ ਆਪਾਂ ਪਿੰਡ 'ਚ ਦਾਖਲ ਹੋ ਜਾਣਾ। ਇਹ ਪਿੰਡ ਦੇ ਬਾਜ਼ਾਰ ਲੰਘ ਕੇ। ਅੰਗੋਰੀ ਬਾਬਾ ਜਾ ਰਿਹਾ ਮੇਰੇ ਮੂਹਰੇ, ਇਹਨੂੰ ਮੈਂ ਰੋਕਣਾ। ਦੇਖੀ ਬਾਬਾ ਜਾ ਰਿਹਾ, ਬਾਬਾ ਬਾਬਾ। ਰਾਮ ਰਾਮ ਬਾਬਾ ਜੀ।
राम सीताराम।
कैसे हो?
ठीक है।
दर्शन कर लिया मंदिर बद्रीनाथ?
कहाँ से? बाकी तो कर लिए।
अच्छा जी, कहाँ पर रहते हो आप?
हम वृंदावन बारह घाट।
अच्छा, यहाँ पर क्या करने आए?
दर्शन करने आए हैं।
ਇੱਕ ਗੱਲ ਦੇਖਿਓ, ਬਾਜ਼ਾਰ ਦੇ ਵਿੱਚ ਸਾਰਾ ਬਾਜ਼ਾਰ ਔਰਤਾਂ ਹੀ ਚਲਾਉਂਦੀਆਂ। ਤੁਹਾਨੂੰ ਮੈਂ ਦਿਖਾਈ ਜਾਊਂਗਾ ਕਿੰਨਾ ਸਾਫ ਸਫਾਈ। ਦੇਖੋ, ਮਤਲਬ ਜਿੰਨੀ ਮਰਜ਼ੀ ਬਾਰਿਸ਼ ਹੋਵੇ, 1 ਮਿੰਟ ਤੋਂ ਪਹਿਲਾਂ ਪਾਣੀ 1 ਸੈਕਿੰਡ ਵੀ ਨਹੀਂ ਖੜਦਾ ਹੋਣਾ। ਦੋਨੇ ਸਾਈਡ ਪਰਬਤ।
मामा सुन, पिंक ने मामा कोटा कहाँ रहो, कोटा कहाँ रहो?
ਇੱਧਰ ਦੁਕਾਨ ਜੀ, क्या बेच रहे हैं भाई?
कौन? शुगर बीमारी होता है ना किसी को, कंट्रोल करता है।
ये कितने का? 10 का ही है? 10 का है।
ये 10 कटोरी 10 रुपए का आएगा, हम खरीद के लाते हैं 3000 रुपए किलो, 3000 रुपए किलो है।
ये कोई जड़ी बूटी है सर?
ए भैया, बाल झाड़ी वाले
हिमालय पे ये क्या है?
ये चाय।
ये पत्ती है, चाय पत्ती, ग्रीन पत्ती है ये।
मुल्तानी।
मुल्तानी, ठीक ठीक ठीक। ये तो जड़ी बूटियां सारियां सेल कर रहा भाई।
देखा था उन लोग ने हम लोग को इधर खड़ा रहो, इधर खड़ा रहो।
ਪੂਰੀਆਂ ਪੌੜੀਆਂ ਉੱਪਰ ਚੜੀ ਜਾਂਦੀਆਂ, ਪਰ ਹਵਾ ਬਹੁਤ ਠੰਡੀ ਆ, ਨਜ਼ਾਰੇ ਆ, ਕੂਲ ਕੂਲ। ਇੱਧਰ ਨਾ ਟਾਈਗਰ ਬੜੇ ਆ, ਦੇਖੋ ਟਾਈਗਰਾਂ ਦੀ ਪੇਂਟਿੰਗ, ਕਿਉਂਕਿ ਇੱਥੇ ਟਾਈਗਰ ਹੋਊਗੇ ਚਾਰ ਚੁਫੇਰੇ ਦਾ ਹਿਮਾਲਿਆ ਪਰਬਤ ਤੇ ਹਿਮਾਲਿਆ 'ਚ ਵਸੇ ਭਾਰਤ ਦੇ ਲੋਕ, ਭਾਰਤ ਦੀ ਸੰਸਕ੍ਰਿਤੀ, ਕਿਆ ਬਾਤ ਹੈ।
मैं वहाँ नहीं गई ना। हेलो।
ਤੁਸੀਂ ਅੱਜ ਨਾ ਵੀਡੀਓ ਸਕਿਪ ਨਾ ਕਰਿਓ, ਬਹੁਤ ਰੰਗ ਮੇਲੇ ਅੱਗੇ ਤੁਹਾਨੂੰ ਦਿਖਾਉਣੇ ਆ। ਆਹ ਸਾਰਾ ਬਾਜ਼ਾਰ ਲੰਘ ਕੇ ਨਾ ਇੱਕ ਦੁਕਾਨ ਆ ਪੂਰੇ, ਮਤਲਬ ਜਿੱਥੋਂ ਸ਼ੁਰੂ ਹੁੰਦਾ ਇੰਡੀਆ ਫਸਟ। ਹਾਂਜੀ ਮੰਮਾ, ਆਂਟੀ ਮੰਮਾ तो स्वर्ग चलेगी अभी। हाँ,
कोई ना कोई।
कोई बात नहीं, आगे से देखा है एक बार। तो ਇੱਕ ਸ਼ਾਪ ਤੇ ਆਪਾਂ ਜਾਣਾ, ਦੁਕਾਨ ਕਹਿੰਦੇ ਉਹ ਚਾਹ ਦੀ ਦੁਕਾਨ ਆ, ਪੂਰੇ ਇੰਡੀਆ ਉੱਥੋਂ ਸ਼ੁਰੂ ਹੁੰਦਾ, ਇੰਡੀਆ ਦੀ ਪਹਿਲੀ ਦੁਕਾਨ ਆ। ਇੱਧਰ ਉੱਪਰ ਵੀ ਸੀੜੀਆਂ ਚੜ੍ਹਦੀਆਂ, ਇੱਕ ਗਲੀ ਉੱਪਰ ਆ, ਉੱਪਰ ਘਰ ਆ ਨਾ ਉਹ ਉੱਪਰ, ਉੱਥੇ ਤਾਂ ਚਾਈਨਾ, ਉਹ ਚਾਈਨਾ ਦਾ, ਉਧਰ ਨਹੀਂ ਆਪਾਂ ਜਾਂਦੇ। ਇਹ ਮੇਨ ਪਰਬਤ ਆ ਹਿਮਾਲਿਆ ਦਾ, ਵੱਡਾ ਪਰਬਤ। ਕਿਹੜੀ ਚੋਟੀ ਹੋਊਗੀ ਇਹ ਆਪਾਂ ਪੁੱਛਦੇ ਆ। ਠੰਡੀ ਹਵਾ।
ਸਾਰੇ ਟੂਰਿਸਟ ਲੋਕ ਆ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਬਾਜ਼ਾਰ 'ਚ। ਥੋੜੀਆਂ ਥੋੜੀਆਂ ਚੀਜ਼ਾਂ ਮਹਿੰਗੀਆਂ, ਕੋਈ ਜ਼ਿਆਦੀਆਂ ਨਹੀਂ ਹੈਗੀਆਂ। ਪਕੌੜੇ ਕਿੱਡੇ ਕਿੱਡੇ ਵੱਡੇ ਆ, ਪਕੌੜੇ ਤਾਂ ਖਾ ਕੇ ਜਾਵਾਂਗੇ, ਕੋਈ ਦਿੱਕਤ ਨਹੀਂ। Great man, great India, great India ਦੇ ਲੋਕ, ਕੀ ਬਾਤ ਹੈ। ਇੱਥੇ ਇਹ ਪੱਥਰ ਕਿਉਂ ਰੱਖ ਰਹੇ ਆ? ਅੱਛਾ, ਉਹਨਾਂ ਹੀ ਘਰ ਵੱਡਾ ਬਣਦਾ, ਇਹ ਤਾਂ ਫਿਰ ਇੰਨੇ ਇੰਨੇ ਆ। ਠੀਕ, ਇੱਧਰ ਦੇਖੋ ਪਰਬਤ ਨੀਚੇ ਆਇਆ, ਫਿਰ ਵੀ ਬਾਜ਼ਾਰ ਹੈਗਾ ਜਿਹਦੇ ਥੱਲੇ ਹੁੰਦੀ ਆਪਾਂ ਲੰਘ ਜਾਂਦੇ ਆ। ਕੁਝ ਲੋਕ ਉੱਪਰ ਦੀ ਆਉਂਦੇ ਆ, ਉਹ ਦੇਖੋ ਉਹ ਦੁਕਾਨ ਤੇ ਭੀੜ ਲੱਗੀ ਰਹਿੰਦੀ ਆ। ਮਤਲਬ ਜਦੋਂ ਬੰਦੇ ਨੇ ਦੁਕਾਨ ਖੋਲੀ ਹੋਊ ਨਾ ਇਸ ਪਿੰਡ ਦੇ ਨੇ, ਉਦੋਂ ਪਤਾ ਕੀ ਸੋਚਦਾ ਹੋਊਗਾ ਕਿ ਸ਼ਾਇਦ ਮੇਰੀ ਦੁਕਾਨ ਚੱਲਣੀ ਨਹੀਂ, ਪਰ ਅੱਜ ਉਹ ਦੁਕਾਨ ਤੇ, ਪਹਿਲੀ ਦੁਕਾਨ ਤੇ ਵੀ ਲੋਕ ਆ ਜਾਂਦੇ ਆ। ਤੇ ਨੀਚੇ ਇਹਦੇ ਅਲਕਨੰਦਾ ਨਦੀ ਛੂਕਾ ਮਾਰਦੀ ਆ, ਹਨਾ। ਉਹ ਅੱਗੇ ਤਿੱਬਤ ਸ਼ੁਰੂ ਹੋ ਜਾਂਦਾ, ਇੱਕ ਸਾਈਡ ਚਾਈਨਾ।
ਫੁੱਲ ਤਾਂ ਜੋ ਆਏ ਵਾਈਟ।
ਇਹ ਲੋਕ ਆ, ਹਾਂ, ਇਹ ਰਸਤੇ ਦੀ ਆ ਗਏ। ਗ੍ਰੇਟ ਮੈਨ, ਮੈਂ ਕਹਿੰਦਾ ਕਾਹਨੂੰ ਗੱਲਾਂ ਹੋ ਗਈਆਂ ਯਾਰ। ਬੰਦਾ ਜੋ ਕੁਝ ਫੀਲ ਕਰ ਰਿਹਾ ਨਾ, ਮੈਂ ਤਾਂ ਨਾਲ ਫੋਨ ਚੱਕਿਆ, ਤੁਸੀਂ ਮੇਰੇ ਨਾਲ ਹੀ ਹੋ, ਤੁਰੇ ਆਓ ਤੁਸੀਂ, ਤੁਹਾਨੂੰ ਸਾਰਾ ਕੁਝ ਦਿਖਾਉਣਾ ਅੱਜ। ਕਿੰਨੇ ਲੋਕ ਬਾਸਕਟ ਦੇ ਬਿਠਾ ਕੇ ਲੈ ਜਾਂਦੇ ਸੀ। ਜੜੀਆਂ ਬੂਟੀਆਂ ਮਿਲਦੀਆਂ, ਦੇਖੋ ਜੜੀਆਂ ਬੂਟੀਆਂ ਤੇ ਕੱਪੜੇ, ਗਰਮ ਕੱਪੜੇ। ਪਾਣੀ ਡਿੱਗ ਰਿਹਾ ਹੈ ਇੱਥੋਂ, ਇੱਥੋਂ ਨਦੀ ਨਿਕਲਦੀ ਏ, ਇੱਥੋਂ ਇਹ ਨਦੀ ਨਿਕਲਦੀ ਏ। ਹੁਣ ਇਹ ਨਹੀਂ ਪਤਾ, ਮੈਨੂੰ ਲੱਗਦਾ ਸਰ ਮੈਂ ਤੁਹਾਨੂੰ ਅਲਕੰਦਾ ਕਿਹਾ, ਅਲਕੰਦਾ ਨਦੀ ਵੈਸੇ ਉਹ ਆ, ਸ਼ਾਇਦ ਇਹੀ ਨਦੀ ਆ। ਆ ਮਗਰ ਬਦਰੀਨਾਥ ਮੰਦਿਰ ਤੋਂ ਹੋ ਕੇ ਆਉਂਦੀ। ਇਹ ਗੁਫਾ ਬਣੀ ਆ, ਮਤਲਬ ਪੱਥਰਾਂ ਨੂੰ ਕੱਟ ਕੱਟ ਕੇ ਰਸਤਾ ਬਣਿਆ ਪਿੰਡ ਦਾ।
ਇਹ ਕੀ ਵੇਚ ਰਹੇ? ਪ੍ਰਸ਼ਾਦ ਪ੍ਰਸੂਦ ਦੇ ਰਹੇ ਆ।
हाँ, समझ जाओ, समझ जाओ,
ਭੀੜ ਕਿੰਨੀ ਆ।
हाँ।
ਗੰਗਾ ਜਲ ਇੱਥੋਂ ਲੈਂਦੇ ਆ।
ਸਰਸਵਤੀ ਸਟਾਰਟਿੰਗ ਪੁਆਇੰਟ ਹੁੰਦਾ।
ਇੱਥੋਂ ਨਦੀ ਸ਼ੁਰੂ ਹੁੰਦੀ ਇਹ ਸਰਸਵਤੀ ਨਦੀ ਆ ਕਹਿੰਦੇ ਇਹ। ਬਾਈ ਸਰਸਵਤੀ ਨਦੀ ਹੈ। ਓਕੇ, ਇੱਥੋਂ ਸ਼ੁਰੂ ਹੁੰਦੀ ਹੈ ਨਦੀ, ਇਹ ਤੋਂ ਪਿੱਛੇ ਨਹੀਂ। ਆ ਦੇਖੋ, ਇੱਥੋਂ ਇਹਦਾ ਨਾਮ ਰੱਖਿਆ ਜਾਂਦਾ ਸਰਸਵਤੀ। ਕਿੰਨੀ ਭੀੜ ਆ, ਬਾਜ਼ਾਰ ਫੁੱਲ ਹੀ ਆ। 3 ਫੁੱਟ ਦਾ ਬਾਜ਼ਾਰ ਆ, ਲੰਘਣ ਨੂੰ ਰਸਤਾ ਨਹੀਂ ਹੈਗਾ। ਉਹ ਇੱਥੇ ਮੰਦਿਰ ਆ, ਬਾਕੀ ਨਦੀ ਦੇਖਣ ਲੋਕ ਆਉਂਦੇ ਆ। ਤੁਹਾਨੂੰ ਨਦੀ ਦਿਖਾਉਣਾ ਮੈਂ। ਸਵਰਗ ਰੋਹਣ ਮਾਰਗ। ਘੰਟਾ ਕਿੰਨਾ ਵੱਡਾ ਲੱਗਿਆ। ਇੱਥੇ ਮੂਰਤੀਆਂ ਦੇਖਿਓ ਤੁਸੀਂ ਨਾਲ ਨਾਲ। ਇੱਧਰ ਨਦੀ ਸਰਸਵਤੀ। ਪੰਜ ਆ, ਪੰਜ ਮੂਰਤੀਆਂ ਦੱਸਦਾ ਤੁਹਾਨੂੰ ਕਾਹਦੀਆਂ। ਪੰਜ ਪਾਂਡਵ ਤਾਂ ਨਹੀਂ? ਓਹੋ। ਹਾਂ, ਪਾਂਡਵਾਂ ਦੀਆਂ ਮੂਰਤੀਆਂ ਇਹ। ਦੇਖੋ ਲਾਈਨ ਸਿਰੀ। ਉਹ ਉੱਪਰ ਪਰਬਤ। ਰਸ਼ ਬਹੁਤ ਹੋ ਗਿਆ। ਉਹ ਦੇਖੋ ਕਿੰਨੀ ਉਚਾਈ ਤੇ ਆਪਾਂ ਆ ਰਹੇ ਹਾਂ। ਬਹੁਤ ਲੋਕ ਦੇਖਣ ਆਉਂਦੇ ਆ। ਕੁਝ ਲੋਕ ਇੱਥੋਂ ਬਾਰਡਰ ਵੀ ਦੇਖਣ ਜਾਂਦੇ ਹੋਊਗੇ, ਪਰ ਬਾਰਡਰ ਦੂਰ ਆ ਇੱਥੋਂ, ਥੋੜਾ ਦੂਰ ਆ, ਪੈਦਲ ਜਾਣਾ ਔਖਾ। ਆਪਾਂ ਆਫ ਰੋਡਿੰਗ ਤੇ ਜਾ ਕੇ ਦੇਖਦੇ ਹਾਂ, ਰਸਤੇ ਤੋਂ ਅਲੱਗ। ਚੜ੍ਹਾਈ ਚੜ੍ਹਨੀਆਂ ਬੜੀਆਂ ਔਖੀਆਂ, ਪਰਬਤ ਸੋਹਣੇ ਬਹੁਤ ਲੱਗਦੇ ਆ, ਚੜ੍ਹਨੇ ਬੜੇ ਔਖੇ ਆ। ਆਫ ਰੋਡਿੰਗ।
ਇਹ ਪਰਬਤ ਆਪਣੇ ਨਾਲ ਹੀ ਜਾਊਗਾ, ਸਾਹ ਚੜ੍ਹ ਜਾਂਦਾ। ਉਹ ਅੱਗੇ ਤਾਂ ਚੈੱਕ ਪੋਸਟਾਂ ਆ ਗਈਆਂ, ਬਾਰਡਰ ਹੋਊਗਾ ਇੱਥੇ ਤਾਂ। ਆਪਾਂ ਪਿੱਛੇ ਚੱਲਦੇ, ਲੋਕ ਫੋਟੋ ਫੋਟੋ ਖਿੱਚੀ ਜਾਂਦੇ ਆ। ਇਹ ਭਾਰਤ ਦੀ ਪਹਿਲੀ ਦੁਕਾਨ, Bharat ki pehli dukaan, Indian first tea shop, ਚਾਹ ਦੀ ਦੁਕਾਨ ਆ। ਦੇਖੋ ਕਿੰਨੇ ਲੋਕ ਆਉਂਦੇ ਆ। ਜਿਹੜੀ ਤੁਹਾਨੂੰ ਦੱਸਿਆ ਸੀ ਦਿਖਾਉਣੀ ਆ, ਕੱਲੀ ਇਹੀ ਸ਼ਾਪ ਆ, ਪਹਿਲੀ ਸ਼ਾਪ ਆ। ਪਹਿਲਾਂ ਲਾਸਟ ਸੀ, ਹੁਣ ਫਸਟ ਆ। ਦੇਖੋ, ਆਈ ਲਵ ਮਾਨਾ, ਭਾਰਤ ਕੀ ਚਾਹ ਤੇ ਪਕੌੜੇ ਖਾ ਕੇ ਜਾਂਦੇ ਆ ਇਸ ਦੁਕਾਨ ਤੋਂ। ਇਹ ਭਾਰਤ ਦੀ ਫਸਟ ਪਹਿਲੀ ਚਾਹ ਦੀ ਸ਼ਾਪ ਆ। ਦੇਖੋ, ਇੱਥੋਂ ਇੰਡੀਆ ਸ਼ੁਰੂ ਹੁੰਦਾ, ਜਿਹੜੀ ਆਪਾਂ ਦੇਖਣ ਆਏ ਸੀ ਇੰਨੀ ਦੂਰੋਂ। ਤੇ ਇੱਧਰ ਮਾਤਾ ਚਿੰਤਪੁਰਨੀ ਦਾ ਮੰਦਿਰ ਆ ਇਹ, ਉਹ ਸਾਹਮਣੇ, ਉਹ ਵੀ ਤੁਹਾਨੂੰ ਦਿਖਾਉਣਾ।
ਇਸ ਦੁਕਾਨ ਤੇ ਨਾ ਦੇਖਦੇ ਆਪਾਂ ਕਿੰਨੀ ਤਰ੍ਹਾਂ ਦੇ ਕੀ ਕੀ ਮਿਲਦਾ, ਕਿੰਨੀ ਤਰ੍ਹਾਂ ਦੇ ਪਕੌੜੇ ਆ। ਪਹਾੜੀ ਪਕੌੜੇ ਲਿਖਿਆ ਹੈਗਾ। ਬਾਈ ਬੈਠੇ ਆ ਸਾਰੇ, ਕੁਝ ਪੰਜਾਬ ਤੋਂ ਆਏ ਆ। ਪਹਾੜੀ ਮੋਮੋਸ ਨਹੀਂ, ਇਹ ਨਹੀਂ ਆਪਾਂ ਖਾਂਦੇ। ਇਹ ਬਾਈ ਦੀ ਸ਼ੌਪ ਆ। ਤੇ ਬ੍ਰੈਡ ਪਕੌੜਾ, ਆਲੂ ਵਾਲੇ ਪਕੌੜੇ, ਗੋਭੀ ਵਾਲੇ ਪਕੌੜੇ, ਪਨੀਰ ਵਾਲੇ ਪਕੌੜੇ ਤੇ ਇੱਕ ਸਪੈਸ਼ਲ ਨਾ ਪਿਆਜ਼, ਇਕੱਲੇ ਪਿਆਜ਼ ਦੇ ਪਕੌੜੇ ਅਸੀਂ ਦੇਖੇ। ਤੇ ਮੈਂ ਵੀ ਪਿਆਜ਼ ਵਾਲੇ ਪਕੌੜੇ ਲੈ ਲਏ ਆ, ਬੈਠ ਕੇ ਖਾਂਦੇ ਆ।
ਇਹੋ ਜੀ ਚਟਨੀ ਆ ਤੇ ਆ ਪਕੌੜੇ ਦੇਖੋ, ਪਿਆਜ਼ ਦੇ ਪਕੌੜੇ ਇਹ। ਐਵੇਂ ਪਾ ਕੇ ਆਪਾਂ ਖਾਂਦੇ ਆ। ਇੱਥੇ ਠੰਡ ਆ ਨਾ, ਤਾਂ ਪਕੌੜੇ ਚੱਲਦੇ ਆ 12 ਮਹੀਨੇ। ਘੈਂਟ ਆ ਯਾਰ। ਕਿਸੇ ਇਹਨਾਂ ਦੀ ਸਪੈਸ਼ਲ ਡਿਸ਼ ਦੀ ਚਟਨੀ ਆ, ਮਤਲਬ ਹੋਰ ਹੀ ਟੇਸਟ ਆ, ਬਹੁਤ ਵਧੀਆ, ਨਾ ਜ਼ਿਆਦਾ ਮਿਰਚ ਆ। ਮੇਰੇ ਨਾਲ ਨਾਲ ਆਈ ਜਾਓ, ਤੁਹਾਨੂੰ ਵਧੀਆ ਵਧੀਆ ਲੋਕੇਸ਼ਨਾਂ ਦਿਖਾਉਣਾ। ਉਹ ਦੁਕਾਨ ਹੈਗੀ ਚਾਹ ਵਾਲੀ, ਮਗਰ ਪਿੰਡ ਰਹਿ ਗਿਆ ਜਿਹੜਾ ਆਪਾਂ ਦੇਖ ਰਹੇ ਸੀਗੇ।
ਹੈਲੋ,
ਇੱਧਰ ਲੋਕੇਸ਼ਨਾਂ ਦਿਖਾਉਣਾ।
ਅਸੀਂ ਆ ਗਏ ਯਾਰ ਹੁਣ।
ਖੜੇ ਸਟਾਰਟ ਕਰ ਲੈ, ਖੜ ਜਾ, ਸਾਨੂੰ ਇੰਨੀ ਦੂਰ ਲਿਆਉਣ ਦਾ।
ਹਵਾ ਠੰਡੀ ਆ, ਚੱਲੇ ਖੜ ਕੇ ਹਵਾ ਲੈਂਦੇ ਆਪਾਂ। ਆਹ ਦਰਖਤ ਕਾਹਦਾ, ਦੇਖੋ ਕਿੰਨਾ ਸੋਹਣਾ।
ਆਪਾਂ ਇੱਧਰ ਦੀ ਚੱਲਦੇ, ਦੇਖੋ ਕਿੱਡੇ ਕਿੱਡੇ ਪੱਥਰ, ਕਿੱਡੇ ਕਿੱਡੇ ਵੱਡੇ। कैसे हो? Very good. Spotlight कैसे, क्या बना रहे हो? Spotlight, very good. आप लोग में आ गए। Greatest country India. ਉਹ ਸਾਈਡ ਰਹਿ ਗਿਆ ਚਾਈਨਾ, ਇੱਧਰ ਉੱਪਰ ਵੀ ਚਾਈਨਾ ਹੈਗਾ। ਇਸ ਸਾਈਡ ਬਾਰਡਰ ਆ ਚਾਈਨਾ ਦਾ, ਉਹ ਉਧਰ ਵੀ ਪਿੱਛੇ ਬਾਰਡਰ ਆ ਚਾਈਨਾ ਦਾ। ਤੇ ਆਪਾਂ ਤੁਹਾਨੂੰ ਲੋਕੇਸ਼ਨ ਦੇਖੋ ਤੁਸੀਂ, ਸਰਸਵਤੀ ਤੇ ਅਲਕੰਦਾ ਨਦੀਆਂ ਵਹਿੰਦੀਆਂ ਹੋਈਆਂ। ਇੱਧਰ ਅਲਕੰਦਾ ਤੇ ਇੱਕ ਸਾਈਡ ਤੋਂ ਅਲਕੰਦਾ ਤੇ ਉਧਰ ਸਰਸਵਤੀ। ਤੁਹਾਨੂੰ ਦੱਸਤਾ ਮੈਂ ਪਹਿਲਾਂ ਤੁਹਾਨੂੰ ਅਲਕੰਦਾ ਕਿਹਾ ਸੀਗਾ, ਉਹ ਅੱਗੋਂ ਜਾ ਕੇ ਇਕੱਠੀਆਂ ਹੁੰਦੀਆਂ, ਮਤਲਬ ਅਲੱਗ-ਅਲੱਗ ਡਾਇਰੈਕਸ਼ਨ। ਇਹ ਜਿਹੜੀ ਅਲਕੰਦਾ ਨਦੀ ਆ, ਇਹ ਬਦਰੀਨਾਥ ਦੇ ਮੰਦਿਰ ਦੇ ਨਾਲ ਨਾਲ ਜਾਂਦੀ ਆ, ਤੇ ਉਹ ਜਿਹੜੀ ਸਰਸਵਤੀ ਆ ਥੋੜੀ ਸਾਈਡ ਦੀ ਹੋ ਜਾਂਦੀ ਆ, ਮਤਲਬ ਉਹ ਉੱਥੋਂ ਸ਼ੁਰੂ ਹੁੰਦੀ ਆ। ਉਹ ਸਰਸਵਤੀ ਨਦੀ ਉੱਥੋਂ ਸ਼ੁਰੂ ਹੁੰਦੀ ਆ ਜਿੱਥੋਂ ਤੁਹਾਨੂੰ ਦਿਖਾਇਆ ਸੀਗਾ। ਉੱਥੋਂ ਲੋਕ ਨਾ ਉਹ ਭਰਦੇ ਆ, ਮਤਲਬ ਉਹਦਾ ਅੰਮ੍ਰਿਤ ਲੈ ਕੇ ਜਾਂਦੇ ਆ, ਜਿਵੇਂ ਗੰਗਾ ਜਲ ਆ ਉਵੇਂ ਸਰਸਵਤੀ ਜਲ ਲੈ ਕੇ ਜਾਂਦੇ ਆ। ਆਹ ਪਰਬਤ ਨੇ ਨਾ ਕਮਾਲ ਹੀ ਕਰੀ ਪਈ ਆ, ਸਹੁੰ ਲੱਗੇ। ਲੋਕੇਸ਼ਨਾਂ ਹੀ ਬੜੀਆਂ ਸੋਹਣੀਆਂ ਹੈ। ਦੱਸੋ, ਰੱਬ ਨੇ ਤਾਂ ਬੜਾ ਕੁਝ ਬਣਾਇਆ, ਆਪਾਂ ਕੀ ਬਣਾਇਆ ਹਨਾ? ਕਮਾਲ ਆ ਯਾਰ। ਆਹ ਪੱਥਰ ਨਾ ਪਤਾ ਕੀ ਆ, ਜਦੋਂ ਕਿਤੇ ਉੱਪਰੋਂ ਡਿੱਗੇ ਹੋਣਗੇ ਪਰਬਤ ਤੋਂ ਤੇ ਫਿਰ ਉੱਥੇ ਹੀ ਟਿਕ ਕੇ, ਸੈਂਕੜੇ ਟਨ ਇਹਨਾਂ ਦਾ ਵਜਨ ਆ। ਹਿਮਾਲਿਆ ਦੇਖੋ, ਇੱਧਰ ਹਰਿਆ ਪਰਬਤ ਆ ਤੇ ਐਸ ਸਾਈਡ ਤੇ ਪਥਰੀਲਾ। ਚੋਬਰ ਫੋਟੋਆਂ ਖਿੱਚਦੇ ਦੇਖੋ, ਐ ਕਿਹੜਾ ਪੋਜ ਪਾਜ ਬਣਾਉਂਦੇ, ਸਪੌਟ ਲਾਈਟਾਂ ਚੱਲਦੀਆਂ।
ਨਾ ਤੁਹਾਨੂੰ ਦਿਖਾਈ ਜਾਂਦਾ ਮੈਂ। ਹੁਣ ਆਪਾਂ ਵਾਪਸ ਚੱਲਦੇ ਆਂ, ਬਸ ਆਹ ਵਾਲਾ ਪੁਆਇੰਟ ਦੇਖਣਾ, ਲਾਸਟ ਪੁਆਇੰਟ। ਇਸ ਤੋਂ ਬਾਅਦ ਆਪਾਂ ਵਾਪਸ ਉਹ ਪਿੰਡ ਚੱਲਦੇ ਆਂ। ਫੁੱਲ ਕਿੰਨੇ ਸੋਹਣੇ ਕਲੀਆਂ ਦੇ। ਰੱਬਾ ਤੇਰਾ ਕੋਈ ਦੇਣ ਨਹੀਂ ਦੇ ਸਕਦਾ, ਕੁਦਰਤ ਦਾ ਕੋਈ ਦੇਣ ਨਹੀਂ ਦੇ ਸਕਦਾ। ਆਫ ਰੋਡਿੰਗ ਆ ਬੜੀ। ਲੋਕ ਇੱਥੇ ਫੋਟੋਆਂ ਫੋਟੋਆਂ ਲੈਂਦੇ ਆ। ਬਾਈ ਕੇ ਲੈ ਜਾ ਰਹੇ। ਹੋਰ ਬਾਈ ਕੈਸੇ ਹੋ? ਕਿੰਨੇ ਲੋਕ ਜਾਂਦੇ ਆ, ਇਹ ਅੱਗੇ ਜਾਂਦੇ ਆ। ਬਸ ਲਾਸਟ ਪੁਆਇੰਟ ਤੇ ਆਪਾਂ ਨੀ ਉੱਥੇ ਜਾਣਾ, ਕਿਉਂਕਿ ਉੱਥੇ ਜਾ ਕੇ ਫਿਰ ਆਪਾਂ ਨੂੰ ਵਾਪਸ ਨਹੀਂ ਆ ਜਾਂਦਾ। ਉੱਥੇ ਕੈਂਪਿੰਗ ਕਰਨੀ ਪੈਂਦੀ ਆ, ਕਿਉਂਕਿ ਵਾਪਸ ਨਹੀਂ ਜਾਇਆ ਜਾਂਦਾ। ਇੱਥੇ ਬਸ ਰੁਕਦੇ ਆ ਸਾਰੇ, ਠੰਡੀ ਹਵਾ ਆਉਂਦੀ ਆ, ਆਪਾਂ ਵੀ ਇੱਕ ਮਿੰਟ ਰੁਕ ਜਾਂਦੇ ਆ। ਘੈਂਟ ਆ ਵਿਊ ਵੀ ਘੈਂਟ ਆ। ਦੇਖੋ
ये आप है
ਰਸਤੇ ਦੇਖੋ ਕਿੰਨੇ ਸੋਹਣੇ ਬਣਾਏ। ਬਾਰਿਸ਼ ਹੁੰਦੀ ਸ਼ੋਅ ਕਰਕੇ ਪਾਣੀ ਨੀਚੇ।